ਧਰਮ ਦੀ ਧਿਆਨ ਸਾਧਨਾ ਹੈ ਆਪਣੇ ਆਪ ਨੂੰ ਮਿਟਾਣਾ, ਔਰ ਜਿਤਨਾ ਮਨੁੱਖ ਮਿਟਦਾ ਹੈ ਉਤਨਾ ਹੀ ਪ੍ਰਮਾਤਮਾ ਪ੍ਰਗਟ ਹੁੰਦਾ ਹੈ, ਜਦ ਆਪਣਾ ਆਪ ਖਾਮੋਸ਼ ਹੋ ਜਾਂਦਾ ਹੈ। ਇਸ ਵਾਸਤੇ ਸਿੱਖ ਜਗਤ ਨੇ, ਗੁਰਮਤਿ ਨੇ ਜ਼ੋਰ ਲਾਇਆ ਸਰੋਤਾ ਬਣਨ ਤੇ। ਦੋ ਮਨੁੱਖ ਆਮਣੇ ਸਾਹਮਣੇ ਬੈਠੇ ਹੋਣ ਤੇ ਦੋਵੇਂ ਇਕੱਠੇ ਬੋਲਣ ਤਾਂ ਦੋਹਾਂ ਦੇ ਪੱਲੇ ਕੁਛ ਨਹੀਂ ਪਏਗਾ, ਕੁਛ ਵੀ ਨਹੀਂ ਪਏਗਾ, ਕਿਉਂਕਿ ਦੋਵੇਂ ਇਕੱਠੇ ਬੋਲਦੇ ਪਏ ਨੇ। ਇੱਕ ਚੁੱਪ ਕਰੇ, ਇੱਕ ਬੋਲੇ, ਤਾਂ ਕੁਝ ਜੋ ਹੈ ਪੱਲੇ ਪੈ ਸਕਦਾ। ਤੋ ਠਾਕਰ ਹਮਰਾ ਸਦ ਬੋਲੰਤਾ, ਪਰਮਾਤਮਾ ਸਦਾ ਬੋਲ ਰਿਹਾ ਹੈ, ਉਸ ਦੀ ਆਵਾਜ਼ ਸਦਾ ਬ੍ਰਹਮੰਡ ਦੇ ਚ ਗੂੰਜ ਰਹੀ ਹੈ। ਇਹ ਨਹੀਂ ਕਿ ਸਵੇਰੇ ਬੋਲਦਾ ਤੇ ਸ਼ਾਮ ਨੂੰ ਨਹੀਂ, ਦੁਪਹਿਰੀ ਬੋਲਦਾ ਤੇ ਰਾਤ ਨੂੰ ਨਹੀਂ, ਹਰ ਵਕਤ ਉਹ ਬੋਲ ਗੂੰਜ ਰਿਹਾ ਹੈ। ਸੁਣਾਈ ਕਿਉਂ ਨਹੀਂ ਦੇ ਰਿਹਾ? ਕਿਉਂਕਿ ਅਸੀਂ ਵੀ ਬੋਲ ਰਹੇ ਹਾਂ, ਅਸੀਂ ਨਹੀਂ ਚੁੱਪ ਕਰਦੇ। ਇੱਕ ਚੁੱਪ ਕਰੇ, ਦੋਵੇਂ ਵਕਤੇ ਬਣੇ ਹੋਏ ਨੇ, ਪ੍ਰਮਾਤਮਾ ਵੀ ਵਕਤਾ ਬਣਿਆ ਹੋਇਆ ਹੈ, ਅਸੀਂ ਵੀ ਵਕਤੇ। ਧਰਮ ਦੀ ਸਾਰੀ ਸਾਧਨਾ ਹੈ ਆਪਣੇ ਆਪ ਨੂੰ ਚੁੱਪ ਕਰਾਉਣ ਦੀ, ਖਾਮੋਸ਼ ਕਰਾਉਣ ਦੀ। ਜਦ ਜਪਜੀ ਸਾਹਿਬ ਪੜ੍ਹ ਰਿਹਾ ਹੈ ਤਾਂ ਬਸ ਜਪਜੀ ਸੁਣ ਰਿਹਾ ਹੈ, ਇਹਦਾ ਆਪਣਾ ਮਨ ਨਹੀਂ ਬੋਲ ਰਿਹਾ। ਜਦ ਸੁਖਮਨੀ ਸਾਹਿਬ ਪੜ੍ਹ ਰਿਹਾ ਹੈ ਤਾਂ ਬਸ ਗੁਰੂ ਹੀ ਬੋਲ ਰਿਹਾ ਹੈ, ਇਸ ਦਾ ਆਪਣਾ ਮਨ ਨਹੀਂ ਬੋਲ ਰਿਹਾ। ਪਰ ਕਦੀ ਦੇਖਣਾ, ਸੁਖਮਨੀ ਸਾਹਿਬ ਦੇ ਰਾਹੀਂ ਪਰਮਾਤਮਾ ਬੋਲ ਰਿਹਾ ਹੈ, ਸਾਡਾ ਆਪਣਾ ਮਨ ਵੀ ਬੋਲ ਰਿਹਾ ਹੈ। ਆਸਾ ਦੀ ਵਾਰ ਦੇ ਰਾਹੀਂ, ਜਪਜੀ ਸਾਹਿਬ ਦੇ ਰਾਹੀਂ ਪ੍ਰਭੂ ਬੋਲ ਰਿਹਾ ਹੈ, ਪ੍ਰਮਾਤਮਾ ਬੋਲ ਰਿਹਾ, ਪਰ ਸਾਡਾ ਆਪਣਾ ਮਨ ਵੀ ਬੋਲ ਰਿਹਾ ਹੈ। ਤੇ ਦੋਵਾਂ ਦੇ ਬੋਲ ਇਕੱਠੇ ਚੱਲ ਰਹੇ ਨੇ ਔਰ ਆਮਣੇ ਸਾਹਮਣੇ ਚੱਲ ਰਹੇ ਨੇ, ਤਾਂ ਸੁਣੇ ਕੌਣ? ਜਾਂ ਤੇ ਪਰਮਾਤਮਾ ਨੂੰ ਕਹੀਏ ਤੂੰ ਚੁੱਪ ਕਰ, ਮੈਨੂੰ ਸੁਣ।